ਤੁਸੀਂ ਦੇਖ ਰਹੇ ਹੋ ਚੈਨਲ ਦਾ ਕੇ ਨਿਊਜ਼ ਮੈਂ ਹਾਂ ਰਾਜਵੀਰ ਗੌਰ ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ ਦੇ ਨਜ਼ਦੀਕ ਪੈਂਦੇ ਪਿੰਡ ਤਲਵੰਡੀ ਲਾਲ ਸਿੰਘ ਜਿੱਥੇ ਸਰਕਾਰੀ ਹਾਈ ਸਮਾਰਟ ਸਕੂਲ ਵਿੱਚ ਐਨ ਆਰ ਆਈ ਰਾਜਦੀਪ ਸਿੰਘ ਪਿੰਕੀ ਰੰਧਾਵਾ ਨੇ ਆਪਣੇ ਪਰਿਵਾਰ ਵੱਲੋਂ ਜੱਦੀ ਪਿੰਡ ਦੇ ਸਕੂਲ ਵਿੱਚ 38 ਨਵੇਂ ਕੰਪਿਊਟਰ ਲਾ ਕੇ ਲੈਬ ਦਾ ਉਦਘਾਟਨ ਕੀਤਾ ਇਸ ਸਬੰਧ ਵਿੱਚ ਰਾਜਦੀਪ ਸਿੰਘ ਪਿੰਕੀ ਰੰਦਾਵਾ ਅਤੇ ਉਹਨਾਂ ਦੀ ਪਤਨੀ ਨਾਲ ਪੱਤਰਕਾਰ ਨੇ ਗੱਲਬਾਤ ਵੀ ਕੀਤੀ ਤਾਂ ਰੰਦਾਵਾ ਨੇ ਕਿਹਾ ਮੈਂ ਇਸ ਪਿੰਡ ਵਿੱਚ ਪੜਿਆ ਹਾਂ ਅਤੇ ਜਦੋਂ ਵੀ ਮੈਂ ਇੰਡੀਆ ਆਉਂਦਾ ਹਾਂ ਪਹਿਲਾਂ ਆਪਣੇ ਸਕੂਲ ਵਿੱਚ ਹਾਜ਼ਰੀ ਲਵਾਉਂਦਾ ਹਾਂ ਇੱਥੇ ਮੈਨੂੰ ਆਣ ਕੇ ਬਹੁਤ ਸਕੂਨ ਮਿਲਦਾ ਹੈ ਹੋਰ ਕੁਝ ਕੀ ਕਿਹਾ ਆਓ ਸੁਣਦੇ ਹਾਂ ਇਹ ਦੇਖਦੇ ਹਾਂ ਦੇਖਦੇ ਰਹੋ ਚੈਨਲ ਦਾ ਇੱਕ ਇੱਕ ਨਿਊਜ਼ ਪੱਤਰਕਾਰ ਅਮਰੀਕ ਸਿੰਘ ਲੋਂਗੋਵਾਲ ਤੇ ਸੋਨੂ ਸਿੰਘ ਦੀ ਇੱਕ ਖਾਸ ਰਿਪੋਰਟ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜੀ ਨਹੀਂ ਆਇਆ ਤੁਹਾਡੇ ਵੀਡੀਓ ਵਾਲੇ ਤੇ ਤੁਹਾਡਾ ਵੀ ਪਰਜਮਾਨਾ ਕਿ ਲੰਘਾ ਤੱਕ ਨੂੰ ਤੇ ਵੀਡੀਓ ਦੇ ਵਿੱਚ ਦਿਖਾਉਂਦਾ ਕੋਈ ਸ਼ੌਕ ਨਹੀਂ 10 ਸਾਲ ਤੋਂ ਕਰ ਰਿਹਾ ਆ ਕਦੀ ਵੀਡੀਓ ਮਿਸ ਪਾਇਆ ਹੁਣ ਤੋਂ ਟੀਚਰ ਤੇ ਕੁਝ ਹੈਪੀ ਸਾਡੇ ਤੇ ਦੇ ਦੇ ਪ੍ਰਧਾਨ ਹੈ ਇੱਥੇ ਅੱਡਾ ਜੀ ਨਾ ਸਾਰਾ ਨੇ ਕਿਹਾ ਜੀ ਤੁਹਾਡੇ ਲਾਸਟ ਟਾਈਮ ਜਿਹੜੇ ਸਕੂਲ ਅਡਾਪ ਕੀਤਾ ਜਦੋਂ ਤੁਹਾਡੇ মিডিਆ ਵਾਲਿਆਂ ਨੇ ਬਹੁਤ ਵੱਡਾ ਕੰਮ ਕੀਤਾ ਜੀ ਉਹਨਾਂ ਨੇ ਬਾਹਰ ਲੰਡਨ ਅਮਰੀਕਾ ਤੱਕ ਪਹੁੰਚਾਇਆ ਉਸ ਤੋਂ ਬਾਅਦ ਸਾਡੇ ਤੋਂ ਸਾਡੇ ਸਕੂਲ ਤੋਂ ਮੋਟੀਵੇਸ਼ਨ ਹੋ ਕੇ ਕੁਝ 16 ਸਕੂਲ ਲੋਕਾਂ ਨੇ ਡਾਪ ਕੀਤਾ ਜੀ ਨਰਾਈ ਨੇ ਪੰਜਾਬ ਦੇ ਵਿੱਚ ਹਨਾ ਤੇ ਤੁਹਾਡਾ ਹੀ ਇੱਕ ਮਤਲਬ ਅਸ਼ੀਰਵਾਦ ਹੀ ਕਰੀ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲਬਾਤ ਲੋਕਾਂ ਨੂੰ ਸਮਝਾਇਆ ਨਾ ਕਿ ਕਰਨ ਲੋਕਾਂ ਨੂੰ ਸਾਡਾ ਮੋਟੀਵੇਸ਼ਨ ਹੋ ਜੇ ਉਹ ਤੁਹਾਡਾ ਮਤਲਬ ਸਭ ਇਹ ਘਟ ਦੇਖਣਾ ਚਾਹੁੰਦੇ ਆ ਕਿ ਲੋਕਾਂ ਨੂੰ ਇਹ ਦੱਸੋ ਕਿ ਯਾਰ ਪੰਜਾਬ ਦੀ ਇਹ ਹੈਲਪ ਕਰਨੀ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਹਰ ਬੱਚਾ ਜੋ ਚਾਹੁੰਦਾ ਵਾ ਅਗਰ ਬੱਚੇ ਦੀ ਬੱਚਾ ਅਗਰ ਚਾਹੁੰਦਾ ਕਿ ਕੋਈ ਪੰਨਾ ਬਣ ਸਕਦਾ ਵਾ ਉਸ ਕੋਲ ਹਰ ਚੀਜ਼ ਮਿਲ ਜਾਂਦੀ ਜਿਹੜੇ ਸਰਕਾਰੀ ਸਕੂਲ ਆ ਇਹ ਬੱਚੇ ਜਿਹੜੇ ਆ ਇਹ ਅਗਰ ਚਾਹੁੰਦੇ ਆ ਪਰ ਕਰ ਨਹੀਂ ਸਕਦੇ ਇਹਨਾਂ ਦੇ ਪਿੱਛੇ ਬੈਗ ਨਹੀਂ ਇਹਨਾਂ ਨੂੰ ਮਜਬੂਰ ਇਹ ਕੋਈ ਇਹਨਾਂ ਦੀ ਸੇਵਾ ਇਹਨਾਂ ਮਤਲਬ ਅਗਰ ਕੋ ਬੱਚਾ ਚਾਹੁੰਦਾ ਵਾ ਅਗੇ ਨਿਕਲਣਾ ਤੇ ਸਾਡਾ ਸਾਰਿਆਂ ਦਾ ਫਜ਼ਲ ਬੰਦ ਫਜ਼ਲ ਬੰਦ ਕਰਵਾ ਕੇ ਉਹ ਬੱਚੇ ਦੀ ਹੈਲਪ ਕਰੀਏ ਤੁਹਾਨੂੰ ਇੱਕ ਚਾਂਸ ਦੇਈਏ ਲਾਈਫ ਦੇ ਵਿੱਚ ਕੋਈ ਇਹ ਕਹਿੰਦਾ ਚਾਹੁੰਦਾ ਵਾ ਕਿ ਉਹ ਅੱਗੇ ਵਧਣਾ ਚਾਹੁੰਦਾ ਤੇ ਅੱਗੇ ਵਧੇ ਸਰਦਾਰਵਾ ਸਾਹਿਬ ਅੱਜ ਫਿਰ ਕੀ ਪੇਟ ਕਰਨ ਜਾ ਰਹੇ ਹੋ ਛੋਟੇ ਛੋਟੇ ਬੱਚਿਆਂ ਨੂੰ ਤੁਹਾਡਾ ਗੱਦੀ ਪਿੰਡ ਆ ਤੇ ਆਪਣਾ ਹੀ ਤੁਹਾਡਾ ਸਕੂਲ ਆ ਕੀ ਹਸਦੀ ਨਾਲ ਅੱਜ ਇੱਟੇ ਹੀ ਜਨੇਸ ਸਕੂਲ ਦੇ ਬੱਚੇ ਆ 12452 ਜਿੱਦਾਂ ਨੂੰ ਸਾਰਿਆਂ ਨੇ ਇੱਥੇ ਡਿਜੀਟਲ ਬੁੱਕ ਜਿਹੜੀ ਸੁਪਰ ਥ੍ਰੀ ਕਿ ਜਿਹੜੇ ਲਿਖ ਨੂੰ ਨੂੰ ਜੀ ਕਰ ਦੋ ਫਿਰ ਦੁਬਾਰਾ ਨੂੰ ਕਰ ਲੋ ਨਾ ਉਹ ਚੀਜ਼ ਸਾਰੇ ਹਰ ਬੱਚਿਆਂ ਨੂੰ ਦੇ ਜਾਂ ਰਹੇ ਨੇ ਕਿ ਯੂਨੀਫਾਰਮ ਬੱਚਿਆਂ ਨੂੰ ਦੇ ਜਾਂ ਰਹੇ ਨੇ ਇਹ ਪਾ ਕੇ ਲੈ ਆ ਪੀ 40 40 ਫੀਸ ਦੀ ਕੋ ਲਾਇਆ ਵਾ ਇਹ ਬੱਚਿਆਂ ਨੂੰ ਦੇ ਚਾ ਰਹੇ ਨੇ ਕਿ ਹਰ ਬੱਚਾ ਜਿਹੜਾ ਵਾ ਪਹਿਲਾਂ ਹੈ ਹੀ ਲੈਵੇ ਸਕੂਲ ਦੇ ਵਿੱਚ ਪਰ ਉਹਦੇ ਵਿੱਚ ਹੁੰਦਾ ਸਿਰ ਕੰਪਿਊਟਰ ਦਾ ਰਿਮੋਟ ਸਿਰਫ ਟੀਚਰ ਕੋਲ ਹੁੰਦਾ ਹੈ ਹੁਣੇ ਹੀ ਕੋਸ਼ਿਸ਼ ਕੀਤੀ ਹੈ ਕਿ ਹਰ ਬੱਚੇ ਦੇ ਅੱਗੇ ਕੀਬੋਰਡ ਹੋਵੇ ਤੇ ਹਰ ਬੱਚਾ ਆਪ ਆਪਣਾ ਕੰਪਿਊਟਰ ਚਲਾਵੇ ਇਹ ਪਹਿਲੀ ਵਾਰੀ ਸ਼ਾਇਦ ਸਰਕਾਰੀ ਸਕੂਲ ਚ ਹੋ ਰਿਹਾ ਹੋਵੇਗਾ ਕਿ ਹਰ ਬੱਚਾ ਪੰਜਾਬ ਦੇ ਤੇ ਹਰ ਬੱਚੇ ਨੇ ਕੋਲ ਅੱਗੇ ਕੰਪਿਊਟਰ ਹੋਵੇ ਇਹ ਸਾਰੀ ਕੋਸ਼ਿਸ਼ਾਂ ਅੰਗੇ ਬਸਾਏ ਲਿਆ ਕਿ ਫੋਟੋ ਤੋਂ ਬਹੁਤ ਜ਼ਿਆਦਾ ਨੌਜਵਾਨ ਨੇ ਬੱਚੇ ਡਾਟੇ ਬੱਚੇ ਪੂਰੇ ਵੱਲ ਦੇ ਛੂੰਹੀ ਰਿਹਾ ਬੱਚਿਆਂ ਨੂੰ ਅਸੀਂ ਇੱਥੇ ਐਪਲੀਕੇਸ਼ਨਰੀ ਡਾਊਨਲੋਡ ਕਰਕੇ ਦਿੰਦੀ ਹੈ AI ਜਿਵੇਂ ਚੈਟ ਜੀਪੀਟੀ ਵੀ ਕੋਈ ਵੀ ਉਹ ਕੋਈ ਕੁਐਸਚਨ ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਆ ਉਹ ਵੀ ਕਿ ਬੱਚੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਬੱਚੇ ਕੋਈ ਵੀ ਕੁਐਸਚਨ ਪੁੱਛ ਸਕਦੇ ਆ ਵਰਲਡ ਬਾਰੇ ਪੂਰਾ ਜਾਣ ਪੈਂਦੇ ਆ ਤੇ ਬੱਚਿਆਂ ਨੂੰ ਹੱਥ ਪੈ ਹੀ ਨਹੀਂ ਪੜਾ ਜਾਣ ਦੇ ਇੱਕ ਨੂੰ ਕੁਸ਼ਲਪੇ ਕੰਮ ਕਰਦਾ ਮਜ਼ਾ ਆਏਗਾ ਕਿ ਕਿੰਨੇ ਘੰਟੇ ਪੜ੍ਹਨ ਦੀ ਵੀ ਫਿੜੀ ਆਤ ਮੈਂ ਦੇਖੋ ਜੀ ਮੈਨੂੰ ਤੇ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਐ ਸਕੂਲ ਚ ਬਤੌਰ ਹੈਡਮਿਸਟਰ ਸੇਵਾ ਨਿਭਾ ਰਹੀ ਆ ਔਰ ਇਨਾ ਵਧੀਆ ਜਿਹੜਾ ਇਸ ਸਕੂਲ ਦੀ ਡਿਵੈਲਪਮੈਂਟ ਭਾਜੀ ਵੱਲੋਂ ਕੀਤੀ ਗਈ ਹੈ ਸ਼੍ਰੀ ਰਾਜਦੀਪ ਸਿੰਘ ਜੀ ਰੰਦਾਵਾ ਵੱਲੋਂ ਤੋਂ ਮੈਂ ਆਪਣੇ ਆਪ ਨੂੰ ਬੜੀ ਲੱਤੀ ਸਮਝਦੀ ਆ ਇੱਕ ਮੇਰਾ ਸਟਾਫ ਹੀ ਬਹੁਤ ਵਧੀਆ ਆ ਔਰ ਸਾਰੇ ਸਬਜੈਕਟ ਐਕਸਪਰਟ ਨੇ ਬੜੀ ਤੰਦੇ ਜਿਹਾ ਮਿਹਨਤ ਕਰਦੇ ਆ ਭਾਜੀ ਨੇ ਆ ਕੇ ਇਹ ਵੀ ਫੀਲ ਕੀਤਾ ਇੱਥੇ ਪਹਿਲਾਂ ਤੇ ਦੇਖਿਆ ਸਾਰਾ ਕਿ ਸਕੂਲ ਦਾ ਸਿਸਟਮ ਕਿਦਾਂ ਦਾ ਹੈ ਫਿਰ ਇਹਨਾਂ ਦੇ ਮਨ ਚ ਆਇਆ ਕਿ ਚਲੋ ਬੱਚਿਆਂ ਨੂੰ ਜਿਹੜਾ ਕੰਪਿਊਟਰ ਸਿਖਿਆ ਦੇ ਵਿੱਚ ਜਿਹੜਾ ਆ ਉਹ ਜ਼ਿਆਦਾ ਟ੍ਰੇਨਡ ਕੀਤਾ ਜਾਏ ਕਿਉਂਕਿ ਅੱਜ ਤੱਕ ਯੋਗ ਹੀ ਕੰਪਿਊਟਰ ਦਾ ਯੁੱਗ ਹੈ ਤਾਂ ਬਾਜੀ ਦੀ ਸੋਚ ਨੂੰ ਸਲਾਮ ਹੈ ਇਸ ਸਮੇਂ ਸਮੇਂ ਤੇ ਬਾਜੀ ਵੱਲੋਂ ਹਮੇਸ਼ਾ ਇਸ ਤਰ੍ਹਾਂ ਖੁੱਲ ਕੇ ਬੱਚਿਆਲੀ ਸਕੂਲ ਜਿਹੜਾ ਆ ਬਹੁਤ ਕੁਝ ਜਿਹੜਾ ਆ ਪ੍ਰਦਾਨ ਕੀਤਾ ਜੀ ਅਕਸਰ ਬਾਜੀ ਜਦੋਂ ਟਾਈਮ ਮਿਲਦਾ ਜਾਂ ਇੰਡੀਆ ਆਉਂਦੇ ਨੇ ਤੇ ਸਕੂਲ ਆਉਂਦੇ ਨੇ ਤੇ ਮੈਂ ਦੇਖਦੀ ਆ ਬਾਜੀ ਇੱਕਦਮ ਦੀ ਨਾ ਆਵਾਜ਼ ਇੰਡੀਆ ਸਕੂਲ ਚ ਹੀ ਗਵਾਜ ਜਾਂਦੇ ਨੇ ਤੇ ਮੈਂ ਪੁੱਛ ਲਈ ਆ ਬਾਜੀ ਵੀ ਤੁਸੀਂ ਕਿੰਨਾ ਤੁਹਾਨੂੰ ਮਤਲਬ ਰੂਹ ਕਹਿੰਦੇ ਮੇਰੀ ਵੱਸਦੀ ਆ ਪੁਰਾਣੀਆਂ ਜਦਾਂ ਕਿ ਮੈਂ ਇੱਥੇ ਬੈਠ ਕੇ ਪੜਦਾ ਸੀ ਤੇ ਬੱਚੇ ਭਾਵੇਂ ਪਸੀਨੇ ਨਾਲ ਗੜੋਚਣਾ ਹੋਣਾ ਉਹਨਾਂ ਨੂੰ ਮਤਲਬ ਇਹਨਾਂ ਨੂੰ ਕਲਾਵੇ ਚ ਲੈ ਕੇ ਮਤਲਬ ਅੰਦਰੋਂ ਨਹੀਂ ਜਿਹੜਾ ਸਕੂਨ ਪ੍ਰਾਪਤ ਹੁੰਦਾ ਸੋ ਸਲਾਮ ਹੈ ਜੀ ਇਸ ਤਰ੍ਹਾਂ ਦਾ ਕੋਈ ਕੋਈ ਸੋਚਣਾ ਸਰ ਉਹਨਾਂ ਨੂੰ ਮੈਨੂੰ ਲੱਗਦਾ ਹੈ ਉਹਨਾਂ ਨੇ ਆਪਣਾ ਬਚਪਨ ਜਾਂਦੋਂ ਲੈ ਕਿਉਂਕਿ ਉਹ ਵੀ ਇਸ ਸਕੂਲ ਚੋਂ ਪੱਟ ਗਿਆ ਉਦੋਂ ਇੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ ਬਟ ਹੁਣ ਸਰ ਨੇ ਬਹੁਤ ਸਹੂਲਤਾਂ ਦਿੱਤੀਆਂ ਸਾਡੇ ਵਾਤੇ ਸਰ ਨੇ ਬਹੁਤ ਕੋਟ ਦਿੱਤਾ ਹੈ ਮੈਂ ਇਹੀ ਕਹਿਣਾ ਚਾਹੁੰਨੀ ਆ ਬੱਚਿਆਂ ਨੂੰ ਬਹੁਤ ਮਿਹਨਤ ਕਰਨੀ ਚਾਹੀਦੀ ਹੈ ਤੇ ਵੱਡੇ ਹੋ ਕੇ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ ਪਿੰਡ ਦਾ ਨਾਮ ਰੋਸ਼ਨ